ਸਾਡੇ ਉਧਰਲੇ ਪਾਲੇ ਡਿੱਗ ਜਾਣੇ, ਪੱਕਾ ਡਿੱਗੂਗੇ ਉਧਰਲੇ ਹੁਣ, ਉਧਰਲੇ ਪਾਲੇ ਡਿੱਗ ਜਾਣੇ ਬਾਰਾਂ ਵਜੇ।
ਮੀਂਹ ਬਹੁਤ ਤੇਜ਼ ਪੈ ਰਿਹਾ ਆ। ਹੈਂ ਇਹ ਮੀਂਹ ਬਾਹਰ ਕਿੰਨਾ ਆ ਦੇਖੋ ਜੀ, ਬਾਹਰ ਦਾ ਮਾਹੌਲ ਦੇਖ ਰਹੇ ਆ ਆਪਾਂ ਇੱਥੋਂ ਦੀ। ਲਓ ਜੀ, ਆ ਮੰਜੇ ਹੁਣ ਗੁਆਂਢੀਆਂ ਨੇ ਦੇ ਆਈਏ, ਦੋ ਤੇ ਤਿੰਨ। ਜੱਸੂ ਆਇਆ ਦੇ ਕੇ ਆਈਏ, ਗੇਟ ਖੋਲ ਜਾ ਕੇ। ਹੈਲੋ
ਹੈਲੋ ਹੈਲੋ।
ਪਾਪਾ ਜੀ ਆ, ਡੈਡੀ ਤੇ ਡੈਡੀ ਆ ਇਹ। ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back my new blog. ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਇੱਧਰ ਲੱਗੀ ਆ ਰੋਟੀ ਖਾਣ। ਅੱਜ ਸਾਰੇ ਪ੍ਰਾਹੁਣੇ ਚਲ ਗਏ,
ਸੌ ਬਹਿ ਜਾ ਉੱਧਰ।
ਅੱਜ ਸਾਰੇ ਪ੍ਰਾਹੁਣੇ ਚਲ ਗਏ ਹਨਾ। ਇੱਕ ਕੁੜੀ ਹੁਣ ਗਈ ਆ, ਮੀਂਹ ਨਹੀਂ ਹਟਦਾ ਸੀ ਤੇ ਉਧਰ ਪਾਣੀ ਬਹੁਤ ਕਹਿੰਦੇ ਆਇਆ ਆ, ਉੱਥੇ ਖੜੇ ਆ ਉਹ ਰਾਹ 'ਚ।
ਬਾਰਾਂ ਵਜੇ ਗਏ। ਆਪਣੇ ਕੱਚ ਦੀ ਗਲਾਸੀ ਲੈ ਕੇ ਆਉਣੀ ਪੈਣੀ ਪਾਣੀ।
ਕੱਚ ਦੀ ਗਲਾਸੀ 'ਚ ਪਾਣੀ, ਕਿਉਂਕਿ ਹੋਮੋਪੈਥਿਕ ਆ ਨਾ, ਫਿਰ ਕੱਚ ਦੀ ਗਲਾਸੀ 'ਚ ਹੀ ਪਾਣੀ ਦੇਣਾ ਪੈਂਦਾ ਆ।
ਲੈ ਕੇ ਆ ਪਾਣੀ ਕੱਚ ਦੀ ਗਲਾਸੀ।
ਹੁਣ ਆਪਾਂ ਕੱਚ ਦੀ ਗਲਾਸੀ 'ਚ ਪਾਣੀ ਲੈ ਕੇ ਜਾਂਦੇ ਆ, ਦਵਾਈ ਦਵੂਈ ਦੇ ਕੇ। ਆ ਲਓ ਪਾਣੀ, ਬਸ ਇੰਨਾ ਕੁ ਪਾਣੀ ਭਰਨਾ ਪੈਂਦਾ, ਇਹ ਤੋਂ ਵੀ ਥੋੜਾ ਘੱਟ ਹੀ ਭਰਨਾ ਪੈਣਾ, ਥੋੜਾ ਡੋਲਣਾ ਪੈਣਾ ਇਹ ਵੀ। ਇਹਦੇ ਵਿੱਚ ਦਵਾਈ ਦੇਣੀ ਪੈਂਦੀ ਕੱਚ ਦੀ ਗਲਾਸੀ 'ਚ ਬੂੰਦਾਂ। ਲਓ,
ਆ ਆ ਜੀ, ਇਹ ਦੋ ਵਜੇ ਵਾਲੀ ਖੋਲ ਲਈ। ਇਹ ਆ ਦੋ ਵਜੇ ਵਾਲੀ, ਇਹ
ਉਹੀ ਮੈਂ ਕਹਿੰਦੀ ਦੁਪਹਿਰ ਨੂੰ ਉਹ ਦੇਣੀ ਕਾਲੀ ਵਾਲੀ।
ਬਾਰਾਂ ਲਿਖਿਆ, ਮੈਂ ਦੋ ਲਿਖਿਆ।
ਉਧਰ ਉਹ ਲੱਗੀ ਆ ਮੇਰੇ ਸਮਾਨ ਨੂੰ ਛੇੜਨ, ਉਹ ਰੇ ਉਹ ਬੈਠੀ।
ਪਰ ਇੱਕ ਗੱਲ ਆ ਵੀ ਡਾਕਟਰ ਬਹੁਤ ਵਧੀਆ ਬੰਦਾ।
ਹਾਂ,
ਪਾਣੀ ਘੱਟ ਕਰ।
ਘੱਟ ਕਰਨਾ।
ਮੈਂ ਕਿਹਾ ਉਹਨੇ ਉਹਨੇ ਜਾਨ ਪਾਤੀ।
ਹਾਂ, ਸਹੀ ਗੱਲ ਹੈ। ਚਲੋ ਆਰਾਮ ਹੋਣਾ ਚਾਹੀਦਾ ਵੀ, ਜਿੱਥੋਂ ਆਰਾਮ ਆ ਜਾਵੇ ਡਾਕਟਰ ਉਹੀ ਵਧੀਆ ਲੱਗਦਾ।
ਬਿੱਲ
ਉਹ ਰੱਬ ਹੁੰਦਾ ਉਹਦੇ ਬਾਅਦ।
ਹੂੰ ਮੂਹਰੇ ਲਾਇਆ ਟੁੱਟਣੂ ਜਿਹਾ।
ਇੱਕ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ
ਉਹ ਤਾਂ ਮੰਮੀ ਰੋਟੀ ਖਾਂਦੀ ਆ। ਅੱਛਾ, ਆ ਬੈਠੀ ਆ, ਦਵਾਈ ਹੁੰਦੀ। ਕੀ ਹੋਇਆ?
ਪੰਦਰਾਂ ਹੀ ਸੀ ਕਿ ਜ਼ਿਆਦਾ ਸੀ? ਅਠਾਰਾਂ ਪੈ ਗਈਆਂ।
ਕੋਈ ਨਹੀਂ, ਉਹ ਤਾਂ ਕੋਈ ਨਹੀਂ, ਇੱਕ ਅੱਧੀ ਉੱਪਰ ਗਈ,
ਘੋਲ ਲਓ, ਅਠਾਰਾਂ ਕੁ ਪੈ ਗਈਆਂ।
ਉਹ ਤਾਂ ਕੋਈ ਨਹੀਂ,
ਚੱਲ ਉੱਦਾਂ ਤਾਂ ਕੋਈ ਚੱਕਰ ਨਹੀਂ।
ਜਾਣਾ ਹੀ ਆ ਹਫ਼ਤੇ ਬਾਅਦ ਫੇਰ।
ਆਹ ਘੱਟ ਆ ਯਾਰ ਦਿੱਤੀ, ਆਹ ਤਾਂ ਆਹ ਘੱਟ ਆ, ਇਹ ਜ਼ਿਆਦਾ ਦਊਂਗਾ ਦੋ ਵਜੇ।
ਇਹ ਫਿਰ ਇੱਕ ਵਾਰੀ ਉੱਥੇ ਵੀ ਦਿੱਤੀ ਸੀ ਨਾ ਹਸਪੀਟਲ ਵੀ, ਉਹ ਵਾਲੀ ਇਹ ਦਿੱਤੀ ਨਹੀਂ ਸੀ।
ਤੇ ਦੋ ਗੋਲੀਆਂ ਜੀ ਆਹ ਆ ਚੂਸਣ ਵਾਲੀਆਂ।
ਇਹ ਚੂਸਣੀ ਆ।
ਪਾਪਾ ਆ ਗਿਆ ਲੱਗਦਾ ਨੂੰ,
ਪਾਪਾ ਜੀ ਆ ਗਏ ਖਬਰ ਲੈਣ। ਡੈਡੀ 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 ਆਏ,
ਡੈਡੀ ਤੇ ਡੈਡੀ ਆ ਗਏ।
ਨਾਲ ਕਾਲੂ ਵੀ ਆ ਗਿਆ।
ਕਾਲੂ ਵਿਚਾਰਾ ਬੈਠਾ ਬਾਹਰ। ਆਇਓ ਭਾਈ,
ਪੱਖਾ ਲਿਆ ਨਾ ਮੈਂ ਗੱਲ
ਲਾਈਟ ਆ ਗਈ, ਲਾਈਟ ਆ ਗਈ ਹੈ ਲਾਈਟ।
ਵਾਹਿਗੁਰੂ
ਮੈਂ ਤਾਂ ਆਈ ਆ।
ਵਾਹਿਗੁਰੂ, ਲਾਈਟ ਆ ਗਈ ਆ। ਪਹਿਲਾਂ ਪੱਖਾ ਨਹੀਂ ਚੱਲਦਾ, ਲਾਈਟ ਹੈ ਨਹੀਂ ਸੀ, ਇਨਵਰਟਰ ਲੋ ਹੋ ਗਿਆ ਸੀ।
ਆ ਜਾਓ।
ਠੀਕ ਆ ਪਾਪਾ ਜੀ, ਤੁਸੀਂ ਸੁਣਾਓ।
ਹੋਰ ਕੀ ਇੱਥੇ ਲੈ
ਇੱਥੇ ਬਹਿ
ਇਹ ਸਾਡੇ ਪਾਪਾ ਜੀ ਆ, ਡੈਡੀ ਤੇ ਡੈਡੀ ਆ ਇਹ।
ਜਾ ਠੀਕ ਆ।
ਆ ਮੇਰਾ ਆ ਮੇਰਾ ਨੂਣਾ ਆ, ਆ ਮੇਰਾ ਨੂਣਾ ਆ, ਇਹ ਮੇਰਾ ਨੂਣਾ ਆ, ਇਹ ਮੇਰੀ ਚੜੇਲੋ ਆ। ਇਹ ਵੈਸੇ ਇਹਨੂੰ ਸਮਾਨ ਆ ਜਾਂ ਕਲੀ ਨਾ ਕਲੀ ਲਾ ਲਾ ਖਾਈ ਜਾਂਦੀ ਉੱਥੋਂ। ਉਹ ਮੇਰੇ ਕੱਪੜੇ ਲੋ ਮਾਰੀ ਤੋਂ ਨਹੀਂ ਮੈਂ ਸਿੱਧੇ ਆਣਾ, ਸਿੱਧਾ ਪਿਆ ਚੱਲਦਾ।
ਆਹ ਦੇਖੋ, ਸਾਡੇ ਸਾੜੀ ਲੱਗਣ ਲੱਗੀ, ਮੈਡਮ ਬਣਨ ਲੱਗੀ ਇਹ। ਆਹ ਦੇਖਿਓ ਮੈਡਮ, ਮੈਂ ਛੋਟੀ ਮੈਡਮ ਦੇਖਿਓ, ਸਾਡੀ ਛੋਟੀ ਮੈਡਮ ਬਣਨ ਲੱਗੀ ਹੁਣ। ਆਹ ਦੇਖਿਓ, ਆਹ ਬਣ ਗਈ ਸਾਡੀ ਛੋਟੀ ਮੈਡਮ।
ਹਾਏ ਹਾਏ ਮੰਮੀ, ਆਈ ਦੇ ਨੂਣੇ ਬੜੇ ਲੱਗਣ ਡੇ, ਕੀ ਕਰੀਏ ਆਪਾਂ?
ਮੰਮਾ, ਇਹਦਾ ਛੋਟੀ ਮੈਡਮ ਲੱਗਣ ਲੱਗ ਪਈ।
ਬਾਊ, ਦਾਦੀ ਨੂੰ ਖਾ, ਦਾਦੀ ਨੂੰ, ਦਾਦੀ ਨੂੰ ਖਾ ਦੇ।
ਮੈਡਮ ਮੈਡਮ ਸਾਡੀ ਆ ਗਈ। ਮੈਡਮ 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 ਮੈਡਮ
ਹਾਏ ਰੱਬਾ, ਇੱਧਰ ਦਿਖਾ, ਦਾਦੀ ਨੂੰ ਦਿਖਾ ਦੋ। ਦਾਦੀ, ਦਾਦੀ ਏ,
ਮੈਡਮ ਮੈਡਮ ਮੈਡਮ।
ਆਏ ਹਾਏ, ਕਿਤੇ ਵੀ ਪਾਪਾ ਨੂੰ ਦਿਖਾ ਗਿਆ, ਪਾਪਾ ਨੂੰ, ਪਾਪਾ।
ਇਹਦੇ ਇਹਦਾ ਤੁਸੀਂ ਲੁੱਕ ਦੇਖ ਸਕਦੇ ਹੋ। Red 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 nail paint ਵੀ ਰੈਡ।
ਉਹ ਦਾਦੀ ਆ ਗਈ, ਦਾਦੀ ਨੂੰ ਦਿਖਾ, ਦਾਦੀ, ਦਾਦੀ ਆ ਗਈ, ਦਾਦੀ ਆ ਗਈ।
ਉਹ ਮੇਰਾ ਭਰਾ ਉੱਥੋਂ ਨਹੀਂ ਫਰਕ ਪੈਂਦਾ।
ਆ ਰੇ ਸਾੜੀ ਪਾਈ ਮੈਡਮ ਜੀ ਨੇ। ਆ ਰੇ ਮੈਡਮ ਬਣ ਗਈ ਜੱਸੂ, ਮੈਡਮ ਬਣ ਗਈ ਜੱਸੂ, ਮੈਡਮ ਬਣ ਗਈ।
ਇਹ ਗਿਟਮੁੱਟੀ ਗਿਟਮੁੱਟੀ ਇਹ ਸੋਹਣਾ ਤੜਕੇ ਜੁੱਤੀ ਹੋਈ ਤਾਂ ਰਾੜ ਪਾ ਜਾਣ
ਆ ਹੈ, ਆ ਹੈ,
ਆਏ ਆਏ
ਆ ਜਾ ਗਿਟਮੁੱਟੀ।
ਆ ਹੈ ਗੇਟ ਮੁਠੀ, ਆ ਹੈ ਗੇਟ ਮੁਠੀ।
ਆਏ ਆਏ, ਗਿੱਟ ਮੁੱਠੀ
ਇਹਦੀ ਬਣਾਓ ਵੀਡੀਓ, ਇਹ ਬੜਾ
ਆਹ ਆਹ
ਗਿੱਟ ਮੁੱਠੀ ਗਿੱਟ ਮੁੱਠੀ ਗਿੱਟ ਮੁੱਠੀ।
ਬੜਾ ਹੱਸਣਾ ਦੇਖ ਕੇ।
ਓਏ ਮੈਡਮ ਜੀ, ਮੈਡਮ ਜੀ ਰੁਕੋ, ਤੁਸੀਂ ਬੜੀ ਸੋਹਣੀ ਲੱਗਦੀ ਹੋ ਮੈਡਮ।
ਆਹ ਸਾੜੀ ਲਾਈ ਜੱਸੂ ਨੇ, ਦਿਖਾ ਲੜ ਗਈ ਉੱਧਰ। ਆ ਦੇਖੋ ਜੱਸੂ ਨੂੰ।
ਜੱਸੂ ਨੂੰ ਦੇਖੋ ਪਾਪਾ, ਮੈਡਮ ਲੱਗਦੀ ਆ ਨਾ ਛੋਟੀ ਮੈਡਮ।
ਛੋਟੀ ਮੈਡਮ
ਛੋਟੀ ਮੈਡਮ ਜੀ ਜਾਓ।
ਆ ਚੱਲੀ ਹੈ ਥੋੜੀ।
ਆ ਜਲੀਨ ਦੀ ਦੂਜੀ ਸਾੜੀ ਦੇਖੋ, ਦੂਜੀ ਸਾੜੀ ਦੇਖੋ ਇਹਦੀ।
ਇਹ ਕੁੜੀ ਲੱਗਦੀ ਆ। ਹਾਏ ਭੁੱਖਾ ਬਹੁਤ ਸੋਹਣਾ ਲੱਗਦਾ।
ਬਾਜਾਂ ਮਾਰਦੀ ਕਿ ਦਾਦੀ।
ਹੁਣ ਤਾਂ ਸੋਹਣੀ ਲੱਗਦੀ ਆ। ਲੈ
ਰੋਜ਼ ਨਹੀਂ ਤੂੰ ਸਾੜੀ ਧੋੜਿਆ ਕਰਦਾ, ਉਹਦੇ ਹੀ ਕੱਪੜੇ ਪਾਉਂਦੀ ਰਹਿੰਦੀ ਆ।
ਨੱਚਦੀ ਕਿੱਦਾਂ ਭੰਗੜਾ
ਲੈ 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 ਲੈ, ਭਾਵੇਂ ਟੀਕੇ ਪੜਕ ਦੇਣੀ। ਆਏ ਹਾਏ ਹਾਏ, ਕੀ ਕਰਦੀ ਆ
ਉਹ ਸ਼ਾਬਾਸ਼, ਏਦਾਂ ਕਰ, ਏਦਾਂ।
ਪਾਪਾ,
ਉਹ। ਦਾਦੂ ਨੂੰ ਵੀ ਦਿਖਾ ਕੇ, ਦਾਦੂ ਨੂੰ ਵੀ।
ਦੁੱਧ ਨਾਲ ਵੱਧ ਜਾਂਦਾ, ਦੁੱਧ ਨਾਲ ਵੱਧ ਜਾਂਦਾ।
ਪਾਪਾ
ਹਾਂ, ਮਿੱਠੇ ਨਾਲ ਵੱਧਦਾ ਨਾ।
ਆ ਜਾਓ, ਆ ਜਾਓ, ਆ ਜਾਓ ਹੁਣ, ਆ
ਦਾਦੀ ਇਹ ਬੋਲੀ ਨਹੀਂ ਦਾਦੀ। ਤੇ ਮੰਮੀ ਬਣਾਉਣ ਲੱਗਿਆ ਸੁੰਡ ਡੈਡੀ ਲਈ।
ਹੁਣ ਨਹੀਂ ਮਸਰਾ ਮੂੰਗੀ ਦਾਲ।
ਅੱਛਾ, ਮਸਰਾ ਮੂੰਗੀ ਦੀ।
ਉਹ ਆਹੋ, ਕਿੱਥੇ ਰੱਖੀ ਆ ਉਹ?
ਮੈਂ ਹਰ ਸੁੰਡ ਲੱਗੇ ਬਣਾਉਣ।
ਨਹੀਂ, ਉਹ ਬਹੁਤੀ ਗਾਲਾਂ ਨਹੀਂ ਨਾ ਦੇਣੀ ਸੀ, ਅੱਗੇ ਹੀ ਬਣਾਈ ਸੀ।
ਹਾਂ, ਕੀ ਆ? ਅੰਮਾ ਹੀ ਆ ਪੁੱਤ।
ਮਸਰਾਂ ਦੀ ਦਾਲ।
ਮਸਰਾਂ ਮੂੰਗੀ ਦੀ ਦਾਲ ਬਣਾਉਣ ਲੱਗੇ।
ਥੋੜੀ ਮੈਂ ਕਿਹਾ ਬਣਾ ਲੈਂਦੀ ਆ ਨਾ, ਪਤਲੀ ਜਿਹੀ ਬਣਾ ਲੈਂਦੇ ਆ।
ਹਮ, ਹੋਰ ਬਸ ਬਸ ਬਹੁਤ ਆ, ਥੋੜਾ ਜਿਹਾ ਤਾਂ ਬਣਾਉਣਾ, ਜ਼ਿਆਦਾ ਤੇਲ ਵੀ ਨਹੀਂ ਦੇਣਾ ਫਿਰ ਹਨਾ।
ਕਿੱਥੇ ਦਾਲ ਵੀ ਧੋਤੀ ਉਹ ਆਹ ਬਹੁਤਾ ਨਹੀਂ ਦੇਣਾ ਹੈਗਾ।
ਹਾਂ, ਨਹੀਂ ਨਹੀਂ, ਰਹਿਣ ਦੋ ਹੁਣ, ਇੰਨਾ ਕੁ ਇੰਨਾ ਕੁ ਤਾਂ ਚਾਹੀਦਾ ਹੀ ਆ ਹੁਣ ਬਿਲਕੁਲ ਵੀ।
ਪਾ ਲਾ ਇਹ ਵੀ। ਆਹ ਰੱਖੀ ਆ ਨਾ। ਆਹੋ, ਤੜਕਾ ਤਾਂ ਭੁੱਜ ਜਾਵੇ।
ਪਹਿਲਾਂ ਉਹਨੂੰ ਤੇਲ ਨੂੰ ਰਿੰਨ ਲਓ। ਪਹਿਲਾਂ ਧੋ ਲਓ, ਫਿਰ ਦਾਲ ਧੋ ਲਓ, ਧੋ ਲਓ ਪਹਿਲਾਂ ਦਾਲ।
ਦਾਲ ਮੈਂ ਕਿਹਾ ਧੋ ਲੈਣਾ ਪਹਿਲਾਂ, ਫਿਰ ਮੈਂ ਕਰਦੀ ਹਾਂ।
ਆਹੋ, ਧੋ ਲਓ। ਲੈ ਇੱਧਰ ਅੱਗ ਬਾਲੀ ਓ ਆ, ਅੱਗ ਵੀ ਮਸਾਂ ਬਲਦੀ ਆ, ਹੁਣ ਬਲਣ ਲੱਗੀ ਆ। ਧੂੰਆਂ ਵੇਖੋ ਕੀ ਆ। ਉਹ ਦੀਦੀ ਡਿੱਗ ਗਈ।
ਹੈਲੋ,
ਹੈਲੋ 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 ਆਹਾ ਹਿਆ ਹਾਂ ਹੋਰ ਹਾਂ ਹਾਂ
ਠੀਕ ਆ ਹੁਣ?
ਹੋਰ ਹਾਂ।
ਬੋਲਦੇ ਨੀ, ਏਦਾਂ ਕਰਦੀ ਇਹ।
ਲਓ ਜੀ ਇੱਧਰ ਨੇ ਹਾਏ ਫੇ ਦਾਣੇ ਫੇ ਚੱਕ ਲਏ ਮੇਰੇ।
ਆਹ ਦੇਖਿਓ, ਆਹ ਦੇਖੋ ਜੱਸੂ, ਏਦਾਂ ਕਰਦੀ ਆ। ਆਹ ਦੇ, ਏਦਾਂ ਏਦਾਂ ਰੱਖਦੀ ਨਾ, ਏਦਾਂ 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 ਕਰਦੀ। ਚੱਲ ਕਰੀ, ਆਹ ਲੈ ਕਰੀ।
ਮੈਂ ਹੀ ਦੱਸਿਆ ਉਹਨੂੰ। ਦੇਖਿਓ ਜੱਸੂ, ਦਾਦੂ ਕਿੱਦਾਂ ਬੋਲਦੇ? ਦਾਦੂ ਕਿੱਦਾਂ ਬੋਲ? ਦਾਦੂ ਦੱਸੀ।
ਨਹੀਂ, ਮੈਂ ਕੋਲ ਉਦਾਂ ਹੀ ਲੜ ਦਵਾਈ ਆ।
ਮੈਂ ਰਾਤ ਨੂੰ ਖਾਣੇ ਬਾਰਾਂ ਇੱਕ ਵਜੇ ਇਹ।
ਕਿਉਂ ਰਾਤ ਪੈ ਲਾਉਂਦਾ?
ਆਹੋ, ਪੈਰਾ ਆ ਮੇਰਾ। ਲਓ ਜੀ, ਆ ਮੰਜੇ ਹੁਣ ਗੁਆਂਢੀਆਂ ਨੇ ਦੇ ਆਈਏ, ਦੋ ਤੇ ਤਿੰਨ। ਜੱਸੂ ਆਇਆ, ਦੇ ਕੇ ਆਈਏ, ਗੇਟ ਖੋਲ ਜਾ ਕੇ ਮੰਜੇ ਦੇ ਕੇ ਆਈਏ ਜਾ। ਮੰਜੇ ਦੇਣ ਚੱਲੇ ਆ ਜੀ, ਮੰਜੇ ਦੇਣ ਚੱਲੇ ਆ, ਮੰਜੇ ਦੇਣ ਚੱਲੇ ਆ ਜੀ, ਮੰਜੇ ਦੇਣ। ਚੱਲ ਚੱਲ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਜਾ ਤੂੰ ਵੀ ਆ ਜਾ। ਗਿੱਲੀ ਆ ਇਹ? ਗਿੱਲੀ ਆ ਇਹ? ਆ ਜਾ ਫੇ, ਘੁੰਮ ਲਾ ਇਹਨੂੰ ਵੀ, ਘੁਮਾ ਲਾ ਦੋ ਮਿੰਟ। ਉਹ ਉਹਦੇ ਕਾਲੂ ਕਿੱਥੇ ਬੈਠਾ ਮੀਂਹ 'ਚ? ਹਾਏ ਮੇਰੇ ਰੱਬਾ, ਕਾਲੂ ਆ। ਕਾਲੂ ਉੱਥੇ ਚੱਲ ਜਾ ਅੰਦਰ। ਕਾਲੂ, ਮੀਂਹ ਪੈਂਦਾ, ਚੱਲ ਜਾ ਅੰਦਰ। ਜੱਸੂ ਕਹਿ ਉਹਨੂੰ ਕਾਲੂ ਨੂੰ।
ਚੱਲ ਆ ਜਾ, ਦੇ ਹੀ ਮੰਜੇ ਵੇਲੇ। ਲਓ ਜੀ, ਪ੍ਰਾਹੁਣੇ ਅੱਜ ਚਲ ਗਏ ਆ ਤੇ ਹੁਣ ਬਾਰੀ ਬਾਰੀ ਸਿਰ ਆਉਣਗੇ ਤੇ ਇੱਕ ਇੱਕ ਦਿਨ ਕਢਾਉਣਗੇ ਨਾਲ ਮੇਰੇ, ਕਿਉਂਕਿ ਬਾਂਹ ਕਰਕੇ ਮੇਰੀ ਫਿਰ ਤੁਹਾਨੂੰ ਪਤਾ। ਉੱਧਰ ਚਲੋ ਡੈਡੀ ਨੂੰ ਠੀਕ ਹੀ ਆ ਹੁਣ, ਬਟ ਫੇਰ ਵੀ ਕਹਿੰਦੇ ਪ੍ਰਾਹੁਣੇ ਸਾਡੇ ਕਹਿੰਦੇ ਕਿ ਵਾਰੀ ਵਾਰੀ ਆਵਾਂਗੇ ਤੇ ਇਕੱਲੇ ਤੇ ਕਾਹਤੋਂ ਕਹਿੰਦੇ ਇੰਨਾ ਬੋਝ ਪਾਉਣਾ। ਚਲੋ ਬਾਕੀ ਤਾਂ ਕਹਿੰਦੇ ਹੋ ਗਿਆ, ਤੁਸੀਂ ਕਰ ਹੀ ਲਿਆ ਜੋ ਵੀ ਕਰਨਾ ਸੀਗਾ। ਤੇ ਦੂਜਾ ਮੰਜਾ ਲੈ ਕੇ ਚੱਲਾਂ। ਮੀਂਹ ਲੱਗਾ ਹੀ ਆ ਤਾਂ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਅੱਜ, ਮਤਲਬ ਕਿ ਜ਼ਿਆਦਾ ਨਹੀਂ ਪੈ ਰਿਹਾ, ਮੀਂਹ ਪੈ ਰਿਹਾ ਜਿੱਦਾਂ ਚੋਣੇ ਵਾਲਾ ਮੀਂਹ ਪੈ ਰਿਹਾ, ਚੋ ਮੀਂਹ ਆ ਇਹ। ਚੋਂਦਾ ਹੁੰਦਾ ਨਾ ਜਿਹੜਾ ਮੀਂਹ ਕੋਠੇ ਚੋਣ ਆਪਾਂ ਦੇ ਜਿਹੜੇ ਮੀਂਹ ਨਾਲ, ਉਹ ਮੀਂਹ ਪੈਣ ਦੇ ਆ ਤੇ ਪਕਾ ਤੇ ਪਕਾ ਤੇ ਪਕਾ ਤੇ ਪਕਾ। ਸਾਡੇ ਇੱਧਰ ਕਮਰੇ ਜਿਹੜੇ ਦੂਜੇ ਹੈਗੇ ਨਾ ਦੋ, ਜਿੱਧਰ ਨਹੀਂ ਆਪਾਂ ਜਾਈ ਆਈ ਜਾਈਦਾ, ਉਹ ਸਾਰੇ ਹੀ ਚੋਣਦੇ ਆ ਕੱਲਾ ਕੱਲਾ ਬਾਲਾ। ਤੁਹਾਨੂੰ ਦਿਖਾਲਦਾ ਮੈਂ ਹੁਣ, ਕੱਲਾ ਕੱਲਾ ਬਾਲਾ ਚੋਣਦੇ ਆ। ਵਾਹਿਗੁਰੂ ਵਾਹਿਗੁਰੂ। ਇਹ ਮੀਂਹ ਬਾਹਰ ਕਿੰਨਾ ਆ ਦੇਖੋ ਜੀ, ਬਾਹਰ ਦਾ ਮਾਹੌਲ ਦੇਖ ਰਹੇ ਆ ਆਪਾਂ ਇੱਥੋਂ ਦੀ, ਤੇ ਮੀਂਹ ਬਹੁਤ ਤੇਜ਼ ਪੈ ਰਿਹਾ ਆ।
ਬਾਰਾਂ ਵਜੇ ਸਾਡੇ ਉਧਰਲੇ ਪਾਲੇ ਡਿੱਗ ਜਾਣੇ ਪੱਕਾ, ਡਿੱਗੂਗੇ ਉਧਰਲੇ ਹੁਣ, ਉਧਰਲੇ ਪਾਲੇ ਡਿੱਗ ਜਾਣੇ,
ਹੈਂ, ਡਿੱਗ ਗਈ ਛੱਤ।
ਡਿੱਗ ਜਾਣੇ। ਬਹੁਤ ਤੇਜ਼ ਮੀਂਹ ਆ। ਕੱਪੜੇ ਗਿੱਲੇ ਨਾ ਕਰੋ, ਉੱਤੇ ਲਾ ਲਾ ਕੇ ਨਾ ਸੁੱਟੋ,
ਹੂੰ ਆ ਕੱਪੜੇ ਦੇਖ ਲਓ ਵੀ ਅੰਦਰ ਸੁੱਕਣੇ ਪਾਏ ਆਪਾਂ ਇਦਾਂ।
ਉਦਾਂ ਵੀ ਲਾ ਲਾ ਕੇ ਨਾ ਸੁੱਟੋ, ਹੁਣ ਨਹੀਂ ਸੁੱਕਣੇ ਹੈਗੇ। ਇੱਥੇ ਟੰਗ ਦਿੱਤੇ ਆ, ਇਹਦੇ ਪੜਦਾ ਨਹੀਂ ਹੋਣਾ, ਸਾਰਾ ਮੀਂਹ ਅੰਦਰ ਹੋਣਾ।
ਯਾਰ ਸੁੱਕ ਜਾਣੇ ਸੀਗੇ, ਮੀਂਹ ਕਿਤੇ ਨਹੀਂ ਅੰਦਰ ਆਉਣਗਾ ਤੇਰਾ,
ਬਹੁਤ ਮੀਂਹ ਪੈਣ ਡਿਆ ਆ,
ਨਹੀਂ ਆਉਂਦਾ ਪਾਣੀ ਅੰਦਰ ਯਾਰ।
ਬਸ ਕਰਿਆ ਕਰੋ। ਬੱਲੇ ਬੱਲੇ ਮੀਂਹ ਤੁਹਾਡੀ ਉੱਥੇ ਆਹ ਦੇਖੋ, ਆਹ ਦੇਖ ਤਾਂ ਕਹਿੰਦੇ ਅੰਦਰ ਨਹੀਂ ਹੋਣਾ। ਬਹੁਤ ਮੀਂਹ ਆ। ਦੱਸੂ ਨੋਣੀ ਉਹ ਨੋਣੀਆਂ ਨੀਨੀਆਂ ਗਾਲੀਆਂ ਆ, ਨੋਣੀਆਂ ਨੀਨੀਆਂ ਗਾਲੀਆਂ, ਹੁਣ ਨੋਣੀ ਤੰਗ ਕਰਦੇ ਹਨ। ਆਹ ਦੇਖੋ ਜੀ, ਜੱਸੂ ਦਾ ਇਹ ਨਿਊ ਕਾਕਾ ਆ, ਨਿਊ ਕਾਕਾ ਆਹ ਗਾ ਜੱਸੂ ਦਾ ਕਾਕਾ ਆ।
ਬੈ
ਆਹ ਦੇਖੋ ਜੱਸੂ, ਆ ਜਾ ਇੱਥੇ, ਆ ਜਾ, ਮੰਮਾ ਕੋ ਆ ਜਾ। ਆਹ ਦੇਖੋ ਕਿੰਨਾ ਨੋਣਾ, ਆਹ ਦੇਖੋ ਜੱਸੂ ਇਹਨੂੰ ਨਾਦੀਆਂ ਕਰਦੀ ਇਹਨੂੰ। ਆਹ ਦੇਖੋ ਜੱਸੂ ਦਾ ਕਾਕਾ ਦੇਖੋ। ਜੱਸੂ ਦਿਖਾ ਦੇ ਕਾਕਾ, ਦਿਖਾ ਦੇ ਕਾਕਾ, ਦਿਖਾ ਦੇ। ਊਂ ਅੱਛਾ ਚੁੱਪੀ ਕਰਦੀ ਸੀ। ਦਿਖਾ ਦੇ ਕਾਕਾ।
ਇਹਨੂੰ ਸਮਝਾ ਦੇ ਇੱਕ ਵਾਰੀ ਜੱਸੂ,
ਅੱਛਾ ਇਹਨੂੰ ਕਹ ਰੋਣਾ ਨਹੀਂ, ਇਹਨੂੰ ਕਹਿ ਦੇ ਕਹਿ ਰੋਣਾ ਨਹੀਂ।
ਯਾਰ ਰੋਣਾ ਨਹੀਂ ਕਰਨਾ।
ਇਹ ਦਿਖਾਉਂਦੀ ਉਹਦਾ ਮੂੰਹ ਉਧਰ ਨੂੰ ਕਰਕੇ।
ਹੂੰ
ਇਹ ਜੱਸੂ ਇਹਨੂੰ ਕਹਿ ਕੇ ਰੋਣਾ ਨਹੀਂ, ਇਹਨੂੰ ਕਹਿ ਰੋਣਾ ਨਹੀਂ, ਕਹਿ ਥੱਪੜ ਪੈਣਾ ਨਹੀਂ ਤਾਂ। ਇਹਨੂੰ ਕਹਿ, ਇਹਨੂੰ ਕਹਿ ਕੇ ਰੋਣਾ ਨਹੀਂ, ਥੱਪੜ ਪੈਣਾ ਨਹੀਂ ਤਾਂ। ਸਮਝਾ ਦੇ ਇਹਨੂੰ, ਉਂਗਲੀਆਂ ਸਮਝਾ ਦੇ। ਚਲ ਦਾਦੂ ਕਿੱਦਾਂ ਬੋਲਦਾ ਦੇ, ਦਾਦੂ ਕਿੱਦਾਂ ਬੋਲਦੇ, ਕਿੱਦਾਂ ਬੋਲਦੇ ਦਾਦੂ, ਦਾਦੇ ਕਿੱਦਾਂ ਬੋਲਦੇ, ਕਿੱਦਾਂ ਬੋਲਦੇ ਦਾਦੂ, ਦਾਦੇ, ਦਾਦੂ ਕਿੱਦਾਂ ਬੋਲਦੇ, ਦਾਦੂ ਦਾਦੇ ਕਿੱਦਾਂ ਬੋਲਦੇ ਦਾਦੂ? ਪਾਗਲ ਆ ਇਹ।
ਉਹ ਦਾਦੂ ਕਹਿੰਦੀ ਮੈਂ ਕੁੱਟਣੀ ਆ। ਆਹ ਦੇ ਲਗਾ ਦੀ ਸਾਂਗਾ ਲਾਈ ਦਾਦੂ ਦੀ। ਦਾਦੀ ਕਹਿੰਦੀ ਠਹਿਰ ਜਾ, ਆ ਗਈ ਮੈਂ। ਦਾਦੀ ਕਹਿੰਦੀ ਆ ਗਈ ਮੈਂ। ਏਦਾਂ ਸਾਂਗਾ ਲਾਉਂਦੀ, ਦੰਦ ਕੱਢਦੀ ਨਾਲੇ। ਚੱਲ ਬਸ ਹੁਣ। ਦਾਦੂ ਤਾੜੀਆਂ ਕਿੱਦਾਂ ਮਾਰਦੇ? ਦਾਦੇ ਤਾੜੀਆਂ ਦਾਦੂ ਕਿੱਦਾਂ? ਦਾਦੂ ਕਲੈਪਿੰਗ ਕਿੱਦਾਂ ਕਰਦੇ? ਕਲੈਪਿੰਗ ਕਿੱਦਾਂ ਤਾੜੀਆਂ ਮਾਰਦੇ? ਦਾਦੂ ਰੋਟੀ ਕਿੱਦਾਂ ਖਾਂਦੇ? ਰੋਟੀ ਕਿੱਦਾਂ ਖਾਂਦੇ? ਨਹੀਂ, ਰੋਟੀ ਕਿੱਦਾਂ ਖਾਂਦੇ? ਰੋਟੀ ਛੀ ਇੱਥੇ ਛੀ। ਚੱਲ ਬਸ ਕਰ, ਦਾਦੂ ਨੇ ਬੋਲਣਾ ਠੱਟੇ। ਦਾਦੂ ਕਹਿੰਦਾ ਮੈਂ ਕੁੱਟਣੀ ਆ, ਚੁੱਪ ਕਰ ਜਾ। ਗੋਲ ਸਮਝ ਨਹੀਂ ਪੈਣੀ ਭਾਂਡਾ ਏ।
ਆਹ ਨਹੀਂ ਕੰਮ ਨਹੀਂ ਕਰੀਏ।
ਸਮਝਣੀ ਪੈਣੀ ਆ।
ਅਰੇ ਉਹ ਚਾਈਨਾ ਦੀ ਭਾਸ਼ਾ ਹੈ, ਚਾਈਨਾ ਦੀ ਭਾਸ਼ਾ ਲੱਗ।
ਹੂੰ ਇਹ ਗੱਲਾਂ ਹੁਣ ਸਮਝਣੀਆਂ ਪੈਣੀਆਂ ਸਾਰੀਆਂ ਹੀ।
ਮੰਮੀ ਹਾਂ, ਡੈਡੀ ਡੈਡੀ ਕਹਿੰਦੇ, ਡੈਡੀ ਨੇ ਸਹਿਜ ਨੂੰ ਕਹਿੰਦੇ ਤੁਸੀਂ ਸੌਂਫ ਦੀ ਡੱਬੀ ਉਹ ਤਾਂ ਫੜ ਲਾ, ਇਹ ਫੋਨ ਤੇ ਮਾਰਤੀ।
ਮੰਮਾ, ਇਹਦਾ ਚਾਈਨਾ ਦੀ ਭਾਸ਼ਾ।
ਕਹਿੰਦੀ ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਸਮਝ ਲੱਗੀ ਨੀ ਇਹਨੂੰ। ਮੈਨੂੰ ਤਾਂ ਹੁਣ ਸਮਝ ਆਈ। ਹਾਏ ਰੱਬਾ, ਦੇਰ ਬਾਅਦ ਸਮਝ ਆਉਂਦੀ, ਮੈਂ ਸਮਝ ਆ ਜਾਂਦੀ।
ਆਹੋ, ਚਿਰਾਵਾ ਰੰਗੀ।
ਚਿਰਾਵਾ
ਮੈਂ ਫਿਰ ਇਹ ਕਹਿੰਦੇ ਪਏ ਆ ਸੌਂਫ ਦੀ ਡੱਬੀ ਉਹਨੇ ਛਾੜੀ ਖਾ ਲੈਣੀ। ਮੈਂ ਕਹਿੰਦਾ ਇਹ ਕੀ ਹੈ ਦਾਦੂ ਨੇ, ਮੈਨੂੰ ਤਾਂ ਇਹ ਨੀ ਸਮਝ ਆਇਆ।
ਨਾ ਪਖੰਡ ਕਰੀ।
ਹੈਂ,
ਹਾਂ ਹਾਂ।
ਫੋਨ ਆਇਆ ਅੰਦਰ।
ਫੋਨ ਆਇਆ।
ਲਿਆ ਲਿਆ। ਆਹੋ।
ਮੈਂ ਕਿਹੜਾ ਹੋ ਗਿਆ?
ਹਾਂ ਹਾਂ। ਕਿਆ? ਹਾਂ ਹਾਂ।
ਹੈਲੋ। ਲਓ ਜੀ, ਲਾਈਟ ਜਿਹੜੀ ਆ ਉਹ ਕੱਟ ਲੱਗ ਚੁੱਕਿਆ ਤੇ ਡੈਡੀ ਹੁਣਾਂ ਨੂੰ ਬਾਹਰ ਆਪਾਂ ਲੈ ਹੁਣ ਬਾਹਰ ਪਾਉਣਗੇ ਲੰਮੇ। ਕਿ ਚੱਕਰ ਇਦਾਂ ਕਿ ਲਾਈਟ ਦਾ ਪਤਾ ਨਹੀਂ ਕੀ ਚੱਕਰ ਆ, ਹੁਣ ਇੱਕ ਲਾਈਟ ਹੀ ਜਗਾਈ ਆ ਤੇ ਰਾਤ ਨੂੰ ਦਿੱਕਤ ਨਾ ਆਵੇ। ਇਨਵਰਟਰ ਬਿਲਕੁਲ ਲੋ ਹੋ ਚੁੱਕਿਆ ਹੈ। ਇੱਕ ਲਾਈਟ ਅਸੀਂ ਤਾਂ ਰੱਖੀ ਆ ਕਿ ਡੈਡੀ ਨੂੰ ਰਾਤ ਨੂੰ ਹਨੇਰੇ ਹੋਏ ਲੈ ਕੇ ਜਾਣਾ ਪੈਂਦਾ ਬਾਥਰੂਮ ਨੂੰ, ਤੇ ਫਿਰ ਉਹਦੇ ਕਰਕੇ ਇੱਕ ਆਹ ਜਿਹੜੀ ਬੰਦ ਹੀ ਕਰਦਾ ਭਰਾਵਾ। ਪੱਖੇ ਅਸੀਂ ਬੰਦ ਕੀਤੇ ਅੰਦਰਾਂ ਦੇ। ਜੱਸੇ ਇੱਧਰ ਆ ਜਾ ਪੁੱਤ, ਇੱਧਰ ਆ ਜਾ। ਸਾਰੇ ਪੱਖੇ ਬੰਦ ਕੀਤੇ, ਇੱਧਰ ਵੀ ਤੇ ਇੱਧਰ ਵੀ
ਹੂੰ
ਪੱਖੇ ਸਾਰੇ ਬੰਦ ਕੀਤੇ ਆ।
ਚੱਲ ਪਿਆ।
ਚੱਲ ਪਿਆ, ਚਾੜ ਲਓ ਜਲਦੀ।
ਚੱਲ ਪਿਆ, ਵਧੀਆ ਕੀਤਾ, ਵੈਰੀ ਗੁੱਡ, ਨਾਈਸ।